ਸ੍ਰੀ ਗੁਰੂ ਰਾਮਦਾਸ ਜੀ ਇੰਟਰਨੈਸ਼ਨਲ ਏਅਰਪੋਰਟ prepaid auto ਰਿਕਸ਼ਾ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਸੰਦੀਪ ਕੁਮਾਰ ਨੇ ਕਿਹਾ ਕਿ ਏਅਰਪੋਰਟ ਪ੍ਰੀਪੇਡ ਟੈਕਸੀ ਯੂਨੀਅਨ ਦੇ ਪ੍ਰਧਾਨ ਵੱਲੋਂ ਪਿਛਲੇ ਕਈ ਸਾਲਾਂ ਤੋਂ ਯੂਨੀਅਨ ਦੇ ਮੈਂਬਰ ਰਹੇ ਜਵਾਹਰ ਲਾਲ ਦੇ ਨਾਲ ਵਧੀਕੀਆਂ ਕੀਤੀਆਂ ਜਾ ਰਹੀਆਂ ਹਨ। ਉਹਨਾਂ ਕਿਹਾ ਕਿ ਉਸ ਦੀ ਕਰਮਸ਼ੀਅਲ ਗੱਡੀ ਨੂੰ ਏਅਰਪੋਰਟ ਦੇ ਸਟੈਂਡ ਵਿੱਚ ਸ਼ਾਮਲ ਨਹੀਂ ਕੀਤਾ ਜਾ ਰਿਹਾ, ਜਦ ਕਿ ਉਸ ਨੂੰ ਬਿਨਾਂ ਕਾਰਨ ਰੰਜਿਸ਼ ਦੇ ਚੱਲਦੇ ਯੂਨੀਅਨ ਤੋਂ ਬਾਹਰ ਕਰ ਦਿੱਤਾ ਗਿਆ ਹੈ। ਸੰਦੀਪ ਕੁਮਾਰ ਨੇ ਕਿਹਾ ਕਿ ਪਿਛਲੇ ਦਿਨੀਂ ਪ੍ਰਧਾਨ ਜੋਗਾ ਸਿੰਘ ਦੀ ਸ਼ਹਿ ਤੇ ਉਸ ਦੇ ਕੁਝ ਸਾਥੀਆਂ ਨੇ ਝਗੜਾ ਕਰਦਿਆਂ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ ਅਤੇ ਜਾਤ ਸਬੰਧੀ ਮਾੜੀ ਸ਼ਬਦਾਵਲੀ ਵਰਤੀ ਗਈ। ਉਹਨਾਂ ਕਿਹਾ ਕਿ ਪ੍ਰੀਪੇਡ ਟੈਕਸੀ ਸਟੈਂਡ ਵਿੱਚ ਕਿਸੇ ਵੀ ਕੰਮ ਕਰਨ ਵਾਲੇ ਵਿਅਕਤੀ ਨਾਲ ਧੱਕਾ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਇਸ ਮਾਮਲੇ ਸਬੰਧੀ ਥਾਣਾ ਏਅਰਪੋਰਟ ਦੇ ਮੁੱਖ ਅਫਸਰ ਦੇ ਧਿਆਨ ਵਿੱਚ ਲਿਆਂਦਾ ਗਿਆ ਹੈ। ਇਸ ਸਬੰਧੀ ਪੁਲਿਸ ਦੇ ਉੱਚ ਅਧਿਕਾਰੀਆਂ ਨੂੰ ਵੀ ਦਰਖਾਸਤ ਦਿੱਤੀ ਗਈ ਹੈ। ਇਸ ਸਬੰਧੀ ਪ੍ਰੀ ਪੇਡ ਟੈਕਸੀ ਯੂਨੀਅਨ ਦੇ ਪ੍ਰਧਾਨ ਜੋਗਾ ਸਿੰਘ ਨੇ ਕਿਹਾ ਕਿ ਇਹਨਾਂ ਵੱਲੋਂ ਲਗਾਏ ਗਏ ਸਾਰੇ ਦੋਸ਼ ਝੂਠੇ ਤੇ ਬੇਬੁਨਿਆਦ ਹਨ। ਉਹਨਾਂ ਕਿਹਾ ਕਿ ਨਿਯਮਾਂ ਅਨੁਸਾਰ ਯੂਨੀਅਨ ਦੇ ਮੈਂਬਰਸ਼ਿਪ ਵਾਲੇ ਟੈਕਸੀ ਚਲਾ ਰਹੇ ਹਨ। ਉਹਨਾਂ ਕਿਹਾ ਕਿ ਏਅਰਪੋਰਟ ਅਥਾਰਟੀ ਵੱਲੋਂ ਅੰਦਰ ਵੀ ਆਟੋ ਦੀ ਐਂਟਰੀ ਬੰਦ ਕੀਤੀ ਗਈ ਹੈ। ਅੰਮ੍ਰਿਤਸਰ ਤੋਂ Tehelka TV ਦੇ ਖੁਸ਼ਬੂ ਸ਼ਰਮਾ ਦੀ ਰਿਪੋਰਟ।
ਮਾਮਲਾ ਜੀ, ਮੇਰਾ ਨਾਮ ਹੈਗਾ ਜੀ ਜੋਗਾ ਸਿੰਘ, ਠੀਕ ਹੈ ਜੀ। ਸ੍ਰੀ ਗੁਰੂ ਰਾਮਦਾਸ ਜੀ ਇੰਟਰਨੈਸ਼ਨਲ prepaid taxi stand association ਜੋ ਸਾਡੀ ਹੈਗੀ ਹੈ ਸੰਸਥਾ, ਠੀਕ ਹੈ ਜੀ, ਉਹਨੂੰ ਅਸੀਂ 7 ਮੈਂਬਰ ਆਪਣੀ ਐਸੋਸੀਏਸ਼ਨ ਦੇ, ਠੀਕ ਹੈ ਜੀ, ਤੇ ਸੱਤਾਂ ਦੇ ਨਾਂ ਤੇ ਸਾਡੇ ਜਿੱਦਾਂ ਸ਼ੇਅਰ ਹੋਲਡਿੰਗ ਹੈ ਤੇ ਬਾਕੀ ਸਾਡੀ ਹੈ ਜਿੰਨੇ ਮੇਰੇ 7 ਮੈਂਬਰ ਨੇ।
ਸਰ, ਉਹਦੇ ਵਿੱਚ ਤੁਹਾਡੇ ਹੀ ਕੁਛ 40 ਸਾਲ ਤੋਂ ਖਿੱਤੇ 'ਚ ਹੀ ਕੰਮ ਕਰਦੇ ਆ ਰਹੇ ਤੇ ਸਾਨੂੰ ਯੂਨੀਅਨ ਤੋਂ ਬਾਹਰ ਕੱਢ ਦਿੱਤਾ ਗਿਆ ਵਾ ਤੇ ਉਹਨਾਂ ਨੇ ਇੱਕ ਕੰਪਲੇਂਟ ਦਾਇਰ।
ਬਿਲਕੁਲ, ਜਦੋਂ ਵੈਨਾਂ ਦਾ ਦੌਰ ਸੀਗਾ ਜੀ, ਇੱਕ ਮਹੀਨਾ ਉਹਨੇ ਸਾਡੇ ਸਟੈਂਡ ਤੇ ਵੈਨ ਚਲਾਈ ਸੀ, ਠੀਕ ਹੈ ਜੀ। ਉਸ ਤੋਂ ਬਾਅਦ ਯੂਨੀਅਨ ਫੰਡ ਦੀ ਗੱਲ ਚੱਲੀ। ਮੇਰਾ ਯੂਨੀਅਨ ਫੰਡ ਵੀ ਕੋਈ ਜ਼ਿਆਦਾ ਨਹੀਂ ਵਾ, ਕੋਈ 3 ਨਹੀਂ ਤੇ 4000 ਹੀ ਉਹਨਾਂ ਦਿਨਾਂ ਦੇ ਵਿੱਚ, ਤੇ ਯੂਨੀਅਨ ਫੰਡ ਦੇਣ ਦਾ ਮਾਰਾ ਇਹ ਆਪਣੀ ਗੱਡੀ ਐਸੋਸੀਏਸ਼ਨ ਚੋਂ ਕੱਢ ਕੇ ਬਾਹਰ ਚਲਾ ਗਿਆ, ਠੀਕ ਹੈ ਜੀ। ਇਹਨੇ ਫੰਡ ਨਹੀਂ ਦਿੱਤਾ, ਇਹ ਸਾਡੀ ਯੂਨੀਅਨ ਐਸੋਸੀਏਸ਼ਨ ਤੋਂ ਬਾਹਰ ਹੋ ਗਿਆ।
ਸਰ, ਉਹਨਾਂ ਨੇ ਕੰਪਲੇਂਟ ਕੀਤੀ ਹੈ ਕਿ ਇਹਨਾਂ ਨੇ ਕਾਫੀ ਬੰਦਿਆਂ ਨੂੰ, ਅਣਪਛਾਤੇ ਬੰਦੇ ਵੀ ਨਾਲ 20-25, ਉਹ ਸਾਡੇ ਤੇ ਹਮਲਾ ਕੀਤਾ, ਗਾਲੀ ਗਲੋਚ ਕੀਤਾ, ਧਮਕੀਆਂ ਲਗਾਈਆਂ।
ਬਿਲਕੁਲ ਨਹੀਂ ਜੀ, ਉਹ ਇਸ ਚੀਜ਼ ਦਾ ਮੈਟਰ ਨਹੀਂ ਹੈਗਾ। ਇਹ ਆਟੋ ਵਾਲੇ ਆਊਟਸਾਈਡਰ ਬੰਦੇ ਆ, ਠੀਕ ਹੈ ਜੀ। ਉਹ ਬਾਹਰੋਂ ਆ ਕੇ ਸਾਡੀ ਮਤਲਬ ਸਾਡੇ ਆਪਣਾ ਲਾਸ ਕਰਦੇ ਆ ਸਾਨੂੰ। ਸਾਡੇ 4 ਸਟੈਂਡ ਆ, ਓਲਾ, ਉਬਰ, WTI ਔਰ ਸਾਡਾ ਪ੍ਰੀਪੇਡ, ਠੀਕ ਹੈ ਜੀ। ਇਹਨਾਂ ਦੇ ਕੋਲ ਇਹਨਾਂ ਨੂੰ ਪੁੱਛੋ ਕਿ ਤੁਹਾਡੇ ਕੋਲ ਕੋਈ ਆਟੋ ਦੀ ਅੰਦਰ ਪਰਮਿਸ਼ਨ ਹੈ? ਜਿਹੜੀਆਂ ਆਊਟਸਾਈਡਰ ਤੁਹਾਡੇ ਕੋਲ 10-15 ਗੱਡੀਆਂ ਮਤਲਬ ਲਿਆ ਕੇ ਏਅਰਪੋਰਟ ਦੇ ਅੰਦਰ ਖਿਲਾਰਦੇ ਜੇ, ਉਹਦੀ ਅਸੀਂ ਆਨਲਾਈਨ ਬਾਬਾ ਰਿਕਾਰਡ ਜਿਹੜੀ ਆ ਉਹ ਆਪਣਾ ਆਪਾਂ ਕੰਪਲੇਂਟ ਪਾਈ ਆ, ਥਾਣੇ 'ਚ ਵੀ ਪਾਈ ਆ, APD sir ਨੂੰ ਪਾਈ ਆ, ਕਮਰਸ਼ੀਅਲ ਡਿਪਾਰਟਮੈਂਟ 'ਚ ਵੀ ਪਾਈ।
ਹੁਣ ਕੀ ਕਹਿਣਾ ਚਾਹੋਗੇ ਜੀ, ਜਿਸ ਤਰ੍ਹਾਂ ਇਹ ਆਪਣਾ ਦਾਅਵਾ ਕਰਦੇ ਨੇ ਕਿ ਅਸੀਂ ਇੱਥੇ 40 ਸਾਲ ਤੋਂ ਕੰਮ ਕਰਦੇ ਆ ਰਹੇ ਹਾਂ, ਸਾਨੂੰ ਯੂਨੀਅਨ ਤੋਂ ਬਾਹਰ ਕਰ ਦਿੱਤਾ।
ਕਿੱਦਾਂ ਸਾਨੂੰ ਕੋਈ ਪ੍ਰੂਫ ਲਿਆ ਕੇ ਦੇ ਦੇਣ ਜੀ, ਸਾਨੂੰ ਦੱਸਣ ਜੀ, ਆਹ ਸਭ ਮੇਰੀ ਐਸੋਸੀਏਸ਼ਨ ਖਲੋਤੀ ਆ, ਆਹ ਸਾਰੇ ਮੇਰੇ ਬੰਦੇ ਆ, ਇਹ ਮੇਰੇ ਨਾਲ ਗੱਡੀਆਂ ਚਲਾਉਂਦੇ ਆ, ਜੇ ਇਹਨਾਂ ਨੂੰ ਕੋਈ ਤੰਗੀ ਆ ਤੇ ਪੁੱਛ ਲਓ ਇਹਨਾਂ ਨੂੰ।
ਸਰ, ਕਿੰਨੇ ਸਾਲ ਦਾ ਆਪਣਾ ਟੈਂਡਰ ਹੈ?
ਹਾਂਜੀ,
ਜਿਹੜਾ ਟੈਂਡਰ ਹੈ ਆਪਣਾ ਕਿੰਨੇ ਸਾਲ ਦਾ?
ਕਿੰਨੇ ਸਾਲ ਤੋਂ ਟੈਂਡਰ?
ਸਾਡਾ ਟੈਂਡਰ ਹੋਇਆ ਸੀ ਜੀ ਅੱਜ ਤੋਂ ਪਿਛਲੇ 3 ਸਾਲ, 3 ਸਾਲ ਪਿਛਲਾ, ਤੇ ਹੁਣ ਸਾਡਾ ਹੋਇਆ ਫਿਰ ਆਪਣਾ ਅਕਤੂਬਰ ਨਵੰਬਰ ਦੇ ਵਿੱਚ ਹੋਇਆ।
ਉਸ ਵਿੱਚ ਵੀ ਕੋਈ ਇੱਦਾਂ ਦਾ ਕੋਈ ਹੋਇਆ ਆਪਣਾ ਮਾਮਲਾ ਕੋਈ ਸਾਹਮਣੇ ਆਇਆ?
ਬਿਲਕੁਲ ਨਹੀਂ ਜੀ, ਅੱਜ ਤੱਕ ਨਹੀਂ ਕੋਈ ਇੱਦਾਂ ਦੀ ਗੱਲਬਾਤ।
ਇਹ ਪਹਿਲਾਂ ਹੀ ਸੀ ਤੁਹਾਡਾ?
ਹਾਂਜੀ, ਨਹੀਂ ਨਹੀਂ
ਪਹਿਲੀ ਵਾਰੀ ਹੋਇਆ ਇਸ ਤਰ੍ਹਾਂ? ਉਹ ਕਹਿੰਦੇ ਕਿ ਸਾਡੀ ਇੱਕ ਗੱਡੀ ਤੁਸੀਂ ਲਗਵਾ ਦਿਓ ਅੰਦਰ, ਸਾਡੇ ਮੁੰਡੇ ਦੀ ਜਿਹੜੀ ਨਵੀਂ ਹੈ।
ਨਹੀਂ, ਇੱਦਾਂ ਤਾਂ ਵੇਖੋ ਜੀ, ਸਾਰਾ ਅੰਮ੍ਰਿਤਸਰ ਤੁਰਿਆ ਫਿਰਦਾ, ਇਹਦਾ ਮਤਲਬ ਅਸੀਂ ਸਾਰਾ ਏਅਰਪੋਰਟ 'ਤੇ ਲੈ ਆਵਾਂਗੇ ਉਹਨਾਂ ਨੂੰ, ਕਿੱਦਾਂ ਪਾ ਲਾਂਗੇ?
ਅਸੀਂ
ਓਲਾ ਉਬਰ ਤੇ ਚੱਲਦੀਆਂ, ਸਾਰੇ ਚੱਲਦੀਆਂ, ਅਸੀਂ ਕਿੱਦਾਂ ਕਿਸੇ ਦੀ ਗੱਡੀ ਇੱਦਾਂ ਪਾ ਲਾਂਗੇ?
ਠੀਕ ਹੈ ਜੀ,
ਸਾਹਿਲ ਮੈਂ ਹੇਰ ਪਿੰਡ ਦਾ ਰਹਿਣ ਵਾਲਾ ਵਾਂ। ਜਿੱਦਣ ਮੈਂ ਗੱਡੀ ਲੈਣੀ ਸੀ ਨਾ, ਮੈਂ ਜੋਗੇ ਪ੍ਰਧਾਨ ਨੂੰ ਪੁੱਛਿਆ ਸੀ ਕਿ ਮੈਂ ਗੱਡੀ ਲੈ ਲਾਂ। ਇਹ ਕਹਿੰਦੇ ਜਿੱਥੇ ਇੰਨੀਆਂ ਗੱਡੀਆਂ ਪਈਆਂ ਤੇਰੀ ਪੈ ਜਾਊਗੀ ਤੇ ਕੀ ਹੋ ਜਾਊਗਾ, ਜਿੱਥੇ ਸਾਰੇ ਰੋਟੀ ਖਾਂਦੇ ਤੂੰ ਵੀ ਖਾ ਲੇਗਾ ਤੇ ਕੀ ਹੋ ਜਾਏਗਾ। ਚਲੋ ਫਿਰ ਮੈਂ ਗੱਲ ਇਗਨੋਰ ਕਰਕੇ ਫਿਰ ਮੈਂ ਅਗਲੇ ਦਿਨ ਆਪਣੇ ਚਾਚਾ ਜੀ ਬੈਠੇ ਸੀ ਮੇਰੇ ਲਾਗੇ, ਮੈਂ ਫਿਰ ਜਾ ਕੇ ਪੁੱਛਿਆ ਚਾਚਾ ਜੀ ਵਿੱਚ, ਮੈਂ ਪ੍ਰਧਾਨ ਸਾਹਿਬ ਗੱਡੀ ਲੈ ਲਈਏ? ਕਹਿੰਦੇ ਲੈ ਲਓ ਭਾਜੀ, ਕੋਈ ਗੱਲ ਨਹੀਂ, ਜਿੱਥੇ ਇੰਨੀਆਂ ਪੈਣ ਡੀਆਂ ਤੁਹਾਡੀ ਪੈ ਜਾਊਗੀ ਤੇ ਕੀ ਹੋ ਜਾਊਗਾ। ਚਲੋ ਜੀ ਮੈਂ ਗੱਡੀ ਲੈ ਲਈ, ਮੈਂ 2 ਮਹੀਨੇ ਗੱਡੀ ਚਲਾਈ ਆ। ਉਸ ਦਿਨ ਇਹਨਾਂ ਨੇ ਮੀਟਿੰਗ ਕੀਤੀ ਆ ਜੀ, ਬਾਕੀ ਉੱਥੇ 4-5 ਜਾਣੇ ਦੀ ਗੱਡੀ ਪੈ ਗਈ, ਉਹ ਵੀ 40 ਸਾਲ ਤੋਂ ਪੁਰਾਣੇ ਮੈਂਬਰ ਸੀ, ਉਹਨਾਂ ਦੀਆਂ ਗੱਡੀਆਂ ਪਾ ਲਈਆਂ ਤੇ ਮੇਰੀਆਂ ਗੱਡੀ ਕੱਢਣ ਦੇ ਆ, ਕਹਿੰਦੇ ਗੱਡੀ ਨਹੀਂ ਪਾਈ ਜਾ ਸਕਦੀ। ਤੇ ਜੋਗਾ ਸਿੰਘ ਫਿਰ ਉਸ ਦਿਨ ਚਾਚਾ ਜੀ ਕੋਲ ਆਏ ਤੇ ਕਹਿੰਦੇ ਗੱਡੀ ਲਿਖ ਕੇ ਦਿੰਦੇ ਆ। ਮੈਂ ਗੱਡੀ ਜਾ ਕੇ ਲਿਖੀ ਨਾ, ਗੱਡੀ ਫਿਰ ਕੱਟਤੀ ਆ। ਕਹਿੰਦੇ ਅਸੀਂ ਲਿਖਣੀ ਨਹੀਂ ਗੱਡੀ, ਜੋ ਮਰਜ਼ੀ ਕਰ ਲਓ, ਜਿੱਥੇ ਮਰਜ਼ੀ ਚੱਲ ਜਾਓ, ਅਸੀਂ 3 ਸਾਲ ਤੱਕ ਤੁਹਾਡੀ ਗੱਡੀ ਨਹੀਂ ਲਿਖਣੀ, ਜੋ ਮਰਜ਼ੀ ਕਰ ਲਓ ਤੁਸੀਂ।
ਠੀਕ ਹੈ ਜੀ।
ਮੁੱਦਾ ਇਹ ਆ ਜੀ ਸਰ ਕਿ ਜੋ ਪ੍ਰੀਪੇਡ ਟੈਕਸੀ ਸਟੈਂਡ ਦੇ ਆ ਪ੍ਰਧਾਨ ਜੀ ਜੋਗਾ ਸਿੰਘ ਸਨ of Didar Singh ਤੇ ਹਰਪ੍ਰੀਤ ਸਿੰਘ ਤੇ ਸਨ ਆਫ ਆਪਣਾ ਹੈਗਾ ਜੀ ਕੀ ਲਿਖਿਆ ਸਨ ਆਫ ਦੀਦਾਰ ਸਿੰਘ ਵੱਲੋਂ ਇਹਨਾਂ ਦੇ ਸੰਬੰਧੀ ਮਤਲਬ ਕਿ ਸਾਨੂੰ ਬਦਮਾਸ਼ੀ ਨਾਲ ਜੱਗੂ ਭਗਵਾਨਪੁਰੀ ਦੀਆਂ ਧਮਕੀਆਂ ਲਾਉਂਦੇ ਆ ਜੀ।
ਹੂੰ ਹੂੰ
ਠੀਕ ਹੈ ਜੀ। ਕਾਫੀ ਟਾਈਮ ਤੋਂ ਅਸੀਂ ਸਾਡੇ ਨਾਲ ਇਹ ਰੰਜਿਸ਼ਬਾਜੀ ਰੱਖਦੇ ਆ। ਮੁੱਦਾ ਇਹ ਆ ਕਿ ਆ ਜਵਾਹਰ ਲਾਲ ਹੈ ਜੀ, ਇਹ ਟੈਕਸੀ ਯੂਨੀਅਨ ਦੇ 40 ਸਾਲ ਪੁਰਾਣੇ ਮੈਂਬਰ ਸਨ ਤੇ ਆਟੋ ਯੂਨੀਅਨ ਦੇ ਵੀ ਮੈਂਬਰ ਹਨ।
ਠੀਕ।
ਪਰ ਇਹ ਆ ਕਿ ਉਹ ਪ੍ਰਧਾਨ ਜੀ ਕਹਿੰਦੇ ਆ ਕਿ ਅਸੀਂ ਇਹ ਜਵਾਹਰ ਲਾਲ ਦੀ ਗੱਡੀ ਏਅਰਪੋਰਟ 'ਤੇ ਨਹੀਂ ਪੈਣ ਦੇਣੀ, ਧੱਕੇਸ਼ਾਹੀ ਕਰਦੇ ਆ। 14 ਤਰੀਕ ਨੂੰ ਅਸੀਂ SHO ਸਾਹਿਬ ਨੂੰ ਅਸੀਂ ਦਰਖਾਸਤ ਦਿੰਦੇ ਆ ਜੀ। SHO ਸਾਹਿਬ ਸਾਡੀ ਪੂਰੀ ਸੁਣਵਾਈ ਕਰਦੇ ਆ, ਕਹਿੰਦੇ ਤੁਹਾਨੂੰ ਇਨਸਾਫ ਮਿਲੇਗਾ। 15 ਤਰੀਕ ਨੂੰ ਸਵੇਰੇ ਅਸੀਂ ਉੱਥੇ ਰਮਾਨ ਨਾਲ ਬੈਠੇ ਹੁੰਦੇ ਆ ਜੀ ਏਅਰਪੋਰਟ 'ਤੇ, ਤੇ 15-20 ਜਣੇ ਆਉਂਦੇ ਆ ਸਾਡੇ ਕੋਲ ਤੇ ਸਾਨੂੰ ਗਾਲੀ ਗਲੋਚ ਕਰਨ ਲੱਗ ਜਾਂਦੇ ਆ, ਧਮਕੀਆਂ ਦੇਣ ਲੱਗ ਜਾਂਦੇ ਆ ਕਿ ਅਸੀਂ ਜੱਗੂ ਦੇ ਬੰਦੇ ਆ ਜੀ, ਅਸੀਂ ਤੁਹਾਡੇ 'ਤੇ ਉਹ ਕਰ ਦਾਂਗੇ, ਇਹ ਕਰ ਦਾਂਗੇ, ਸਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਰਹੇ ਆ ਜੀ। ਠੀਕ ਹੈ। ਫਿਰ ਅਸੀਂ ਹੁਣ ਅੱਜ ਕਮਿਸ਼ਨਰ ਸਾਹਿਬ ਕੋਲ ਆਏ ਆ ਦਰਖਾਸਤ ਲੈ ਕੇ, ਤੇ ਮੇਰੇ SC ਭਾਈਚਾਰੇ ਦੇ ਭਰਾ ਵੀ ਆਏ ਆ, ਜਿਨ੍ਹਾਂ ਨੂੰ ਮਤਲਬ ਕਿ ਗਾਲੀ ਗਲੋਚ ਦਿੱਤੀ ਆ, ਕੀਤੀ ਹੈ ਕਿ ਕੁੱਤੇ ਚੂੜੇ, ਹੋਰ ਇਹੋ ਜਿਹੀ ਲੈਂਗੁਏਜ ਬੋਲੀ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਠੀਕ ਹੈ ਜੀ। ਅਤੇ ਮੈਂ ਤਾਂ ਇਹ ਚਾਹੁੰਦਾ ਕਿ ਇਹਨਾਂ 'ਤੇ ਬਣਦੀ ਕਾਰਵਾਈ ਕੀਤੀ ਜਾਵੇ। ਉੱਥੇ ਏਅਰਪੋਰਟ 'ਤੇ ਕੈਮਰੇ ਵੀ ਲੱਗੇ ਆ ਜੀ, ਕੈਮਰੇ ਚੈੱਕ ਕੀਤੇ ਜਾਣ। CSF sir ਨੇ, ਉਹਨਾਂ ਨੇ ਸਾਡੀ ਜਾਨ ਬਚਾਈ ਆ। ਜੇ CSF Sahib on the spot ਨਾ ਹੁੰਦੇ ਤੇ ਸਾਡੀ ਹੋ ਸਕਦਾ ਕਿ ਔਨ the spot ਸਾਡੀ ਕਿਸੇ ਨਾ ਕਿਸੇ ਮੈਂਬਰ ਦੀ ਜਾਨ ਵੀ ਜਾ ਸਕਦੀ ਹੈ, ਠੀਕ ਹੈ। ਸਾਨੂੰ ਇਹਨਾਂ ਤੋਂ ਖਤਰਾ ਵਾ, ਯੂਨੀਅਨ ਤੋਂ, ਪ੍ਰਧਾਨ ਕੋਲੋਂ, ਕਿ ਸਾਡੇ ਕਿਸੇ ਵੀ ਕੋਈ ਜਾਨ ਮਾਲ ਦਾ ਕੋਈ ਨੁਕਸਾਨ ਨਾ ਹੋਵੇ। ਤਾਂ ਇਹਨਾਂ ਦੇ ਬਣਦੀ CP ਸਾਹਿਬ ਨੂੰ ਰਿਕੁਐਸਟ ਕਰਦੇ ਹਾਂ ਕਿ ਇਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਵੇ ਤਾਂ ਕਿ ਸਾਡੇ ਕੋਈ ਮੈਂਬਰ ਦਾ ਕੋਈ ਨੁਕਸਾਨ ਨਾ ਹੋ ਸਕੇ।
ਇਸ ਵਾਸਤੇ ਤੁਸੀਂ ਏਅਰਪੋਰਟ ਦੇ ਅਥਾਰਟੀ ਨਾਲ ਗੱਲਬਾਤ ਕੀਤੀ ਹੈ, ਜਿਹੜੇ ਲੀਗਲ ਅਥਾਰਟੀ ਸਰਕਾਰੀ?
ਸਰ ਨਹੀਂ, ਹਾਲੇ ਆਪਾਂ ਫਿਲਹਾਲ ਏਅਰਪੋਰਟ ਅਥਾਰਟੀ ਨਾਲ ਗੱਲ ਨਹੀਂ ਕੀਤੀ। ਅਸੀਂ ਤਾਂ ਸਿਰਫ ਇਹਨਾਂ ਦੀ, ਕਿਉਂਕਿ 2 ਮਹੀਨੇ ਪਹਿਲਾਂ ਇਹ ਗੱਡੀ ਲਿਖੀ ਇਹਨਾਂ ਦੀ, ਖੁਦ ਪ੍ਰਧਾਨ ਸਾਹਿਬ ਨੇ ਲਿਖੀ ਹੈ, ਠੀਕ ਹੈ ਜੀ।
ਹੂੰ ਹੂੰ
2 ਮਹੀਨੇ ਗੱਡੀ ਚੱਲੀ ਹੈ, 2 ਮਹੀਨੇ ਤੋਂ ਬਾਅਦ ਪਤਾ ਨਹੀਂ ਇਹਨਾਂ ਦੇ ਆਪਸ ਵਿੱਚ 2-4 ਮੈਂਬਰ ਸ਼ਰਾਰਤੀ ਅਨਸਰ ਹੈਗੇ ਆ। ਇੱਕ ਹਰਪ੍ਰੀਤ ਸਿੰਘ, ਉਹ ਅੱਜ ਕੱਲ੍ਹ ਕਾਫੀ ਡਾਊਨ ਬਣਿਆ ਹੋਇਆ ਜੀ, ਧਮਕੀਆਂ ਦੇ ਰਿਹਾ ਅਤੇ ਆਪਾਂ ਹੁਣ ਗੱਡੀ ਨਹੀਂ ਲਿਖਣੀ।
ਹੂੰ ਹੂੰ
ਅਸੀਂ ਫਿਰ SHO ਸਾਹਿਬ ਕੋਲ ਗਏ, SHO ਸਾਹਿਬ ਨੇ ਕਿਹਾ ਕਿ ਚਲੋ ਕੋਈ ਨਹੀਂ, 14 ਤਰੀਕ ਨੂੰ ਆਪਾਂ ਦਰਖਾਸਤ ਦੇਣਗੇ ਬਾਈ ਹੈਂਡ। ਉਹਨਾਂ ਨੇ ਕਿਹਾ ਕਿ ਕੋਈ ਨਹੀਂ, ਆਪਾਂ ਇਹਨਾਂ ਦੀ ਸੁਣਵਾਈ ਕਰਦੇ ਹਾਂ, ਤੁਸੀਂ ਕਮਿਸ਼ਨਰ ਸਾਹਿਬ ਨੂੰ ਨਾ ਜਾਇਓ। ਅਸੀਂ 14 ਤਰੀਕ ਨੂੰ ਕਮਿਸ਼ਨਰ ਸਾਹਿਬ ਨੂੰ ਚਿੱਠੀ ਨਹੀਂ ਦਿੱਤੀ। ਫਿਰ ਅਸੀਂ 15 ਨੂੰ ਫਿਰ ਬਾਈ ਪੋਸਟ, ਸਪੀਡ ਪੋਸਟ ਕੀਤੀ ਹੈ ਜੀ, ਠੀਕ ਹੈ। 15 ਤਰੀਕ ਨੂੰ ਹਾਲੇ ਆਪਾਂ SHO ਸਾਹਿਬ ਕੋਲ ਜਾਣਾ ਸੀ ਅਤੇ ਇਹ ਸਾਡੇ ਕੋਲ ਆ ਕੇ ਸਾਡੇ ਨਾਲ ਮਤਲਬ ਕਿ ਔਨ the spot, ਮੇਰੇ ਕੋਲ ਵੀਡੀਓ ਵੀ ਪਈ ਹੈ, ਮੈਂ ਤੁਹਾਨੂੰ ਵੀਡੀਓ ਦਿਖਾ ਸਕਦਾ ਜੀ ਕਿ ਇਹ ਬੰਦੇ ਕਿੱਦਾਂ ਸਾਡੇ ਨਾਲ ਧੱਕੇਸ਼ਾਹੀ ਕਰਦੇ ਆ। ਅਤੇ ਇੱਕ ਮਿੰਟ ਹੋਲਡ, ਮੈਂ ਤੁਹਾਨੂੰ ਵੀਡੀਓ ਦਿਖਾ ਰਿਹਾ ਜੀ। ਖੁਦ ਆ ਕੇ ਸਾਨੂੰ ਧਮਕੀਆਂ ਦੇ ਰਹੇ ਆ। ਆਹ ਦੇਖੋ, ਤੁਹਾਨੂੰ ਮੈਂ ਵੀਡੀਓ ਦਿਖਾ ਰਿਹਾ। ਆਹ ਦੇਖੋ, ਇਹ ਬੰਦੇ ਕਿਹੋ ਜਿਹੀਆਂ ਕਰਤੂਤਾਂ ਕਰ ਰਹੇ ਏਅਰਪੋਰਟ ਦੇ ਵਿੱਚ। ਇਹੋ ਜਿਹੇ ਕੰਮ ਕਰਨਗੇ ਤੇ ਦੇਖੋ ਕਿਹੋ ਜਿਹੀ ਛਵੀ ਨਾਲ ਸਾਡੀ ਵੀ ਛਵੀ ਖਰਾਬ ਹੋ ਰਹੀ ਹੈ ਅਤੇ ਇਹਨਾਂ ਦੀ ਵੀ ਹੋ ਰਹੀ ਹੈ। ਅਤੇ ਸਾਨੂੰ CSF ਸਾਹਿਬ ਨਾ ਉੱਥੇ ਔਨ the spot ਹੁੰਦੇ ਤੇ ਉਹ ਸਾਡਾ ਖਤਰਾ ਵੀ, ਸਾਨੂੰ ਆਪਣੀ ਜਾਨ ਦਾ ਵੀ ਖਤਰਾ ਸੀ।
ਕੀ ਹੁਣ ਕੀ ਮੰਗ ਕਰਦੇ ਜੀ ਤੁਸੀਂ?
ਅਸੀਂ ਮੰਗ ਇਹ ਕਰਦੇ CP ਸਾਹਿਬ ਨੂੰ ਕਿ ਇਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਜੋ ਕਿ ਇਹਨਾਂ ਨੇ SC ਭਾਈਚਾਰੇ ਨਾਲ, ਭਰਾਵਾਂ ਦੇ ਨਾਲ ਇਹਨਾਂ ਨੇ ਗਲਤ ਮਿਸਬਿਹੇਵ ਕੀਤਾ, ਗਲਤ ਬੋਲ ਚਾਲ ਕੀਤਾ ਇਹਨਾਂ ਨੇ, ਠੀਕ ਹੈ ਜੀ। ਅਤੇ ਕੱਲ੍ਹ ਨੂੰ ਸਾਡੇ 'ਤੇ ਕਿਤੇ ਕੋਈ ਵੀ ਨੁਕਸਾਨ ਨਾ ਹੋਵੇ। ਜੇ ਕੋਈ ਨੁਕਸਾਨ ਹੋਵੇਗਾ ਤਾਂ ਇਹ ਜ਼ਿੰਮੇਦਾਰ ਹੋਣਗੇ ਜੋਗਾ ਸਿੰਘ ਅਤੇ ਹਰਪ੍ਰੀਤ ਸਿੰਘ, ਅਤੇ ਇਹਨਾਂ ਦੇ ਨਾਲ 20-25 ਜਿਹੜੇ ਬੰਦੇ ਅਣਪਛਾਤੇ ਨਾਲ ਉੱਥੇ ਆਏ, ਉਹਨਾਂ ਦਾ ਸਾਨੂੰ ਨਾਮ ਦਾ ਨਹੀਂ ਪਤਾ ਜੀ। ਅਤੇ ਉਹ ਤੁਸੀਂ ਕੈਮਰਾ ਏਅਰਪੋਰਟ 'ਤੇ ਚੈੱਕ ਕਰ ਸਕਦੇ ਜੀ, ਕਰਵਾ ਸਕਦੇ ਜੀ ਕਿ ਇਹ ਬੰਦੇ ਸਾਡੇ ਨਾਲ ਕਿਹੋ ਜਿਹਾ ਵਿਵਹਾਰ ਕਰ ਰਹੇ ਆ।